ਇਹ ਜਾਈ ਕਾਫੀ ਭੇਡ ਭੁਲੇਖੇ ਨਹੀਂ ਐਂਬੂਲੈਂਸ ਦਾ ਤਾਂ ਅਲੱਗ ਚੱਲਦਾ ਪਿਆ ਜੀ ਉਹਦੇ ਚ ਅਸੀਂ 58 ਐਂਬੂਲੈਂਸਸ ਪਰਚੇਸ ਕਰਕੇ ਜਿਹੜੀ ਸਾਡੀ ਆਉਟ ਸੋਰਸਿੰਗ ਏਜੰਸੀ ਹੈਗੀ ਹੈ ਨਾ ZHA ਉਹਨੂੰ ਅਸੀਂ ਦੇ ਰਹੇ ਹਾਂ ਬਟ ਅੱਜ ਤੇ ਜਿਹੜਾ ZHA ਹੈ ਨਾ ਨਿਕਤਾ ਹੈਲਥ케ਅਰ ਇੰਪੈਕਟ ਉਹਨਾਂ ਵੱਲੋਂ 100 휠ਚੇਅਰ ਜਿਹੜੀਆਂ ਹੈਗੀਆਂ ਸਾਡੇ ਹਸਪੀਟਲ ਵਾਸਤੇ 12 ਸਸ ਹਸਪਤਲ ਨੂੰ ਦੇਵਾਂਗੇ ਜੀ ਬਾਕੀ ਜਿਹੜੇ ਡਿਸਟ੍ਰਿਕਟ ਹਸਪੀਟਲਸ ਆ ਰੂਜੀਨ ਹਸਪੀਟਲ ਜਿੱਥੇ ਲੋਡ ਐ ਨੀਡ ਬੇਸਡ ਉਹਨਾਂ ਸਾਰਿਆਂ ਨੂੰ ਅਸੀਂ 22 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਵੰਡ ਕੇ ਜਿਹੜੇ ਆ ਗਿਆ ਸਾਰੇ ਦੇਵਾਂਗੇ ਤੇ ਕਿਤੇ ਕਿਤੇ ਜਿੱਥੇ ਸ਼ਾਰਟੇਜ ਹੈਗੀ ਉੱਥੇ ਸਾਰਿਆਂ ਨੂੰ ਦੇ ਦਾਂਗੇ ਉਹਦੇ ਨਾਲ ਸਾਡੀ ਜਿਹੜੀ ਹੈਗੀ ਆ ਵੀਰਚਾਰ ਦੀ ਜਿਹੜੀ ਰਿਕੁਆਇਰਮੈਂਟ ਆ ਪੂਰੀ ਹੋ ਜਾਏਗੀ ਇਸੇ ਤਰ੍ਹਾਂ ਅਸੀਂ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਐਡਵਾਂਸਡ ਲਾਈਫ سپورਟ ਐਂਬੂਲੈਂਸ ਉਹ ਵੀ ਫ੍ਰੀ ਦੇ ਕੇ ਸਾਰੇ ਡਿਸਟ੍ਰਿਕਟ ਨੂੰ ਇੱਕ ਇੱਕ ਦੇ ਰਹੇ ਹਾਂ ਜੀ ਸੇਵਾ ਪੀਲ ਕੀਤੀ ਜੋ ਮੈਡੀਕਲ ਦੇ ਪੜਾਈ ਕਰ ਰਹੇ ਆ ਬੱਚੇ ਉਹ ਐਮਬੂਲੈਂਸ ਦੀ ਜ਼ਰੂਰ ਸਮਝਣ ਕਿਸ ਤਰੀਕੇ ਦੇ ਨਾਲ ਜੇ ਸੇਵਾ ਦਿੱਤੀ ਜਾ ਸਕਦੀ ਹੈ ਦੇਖੋ ਜਿਹੜੀ ਐਮਬੂਲੈਂਸ ਸਰਵਿਸ ਹੈ ਐਮਰਜੈਂਸੀ ਸਰਵਿਸ ਹੈ ਉਹਦੇ ਵਾਸਤੇ ਇੱਕ ਤਾਂ ਇਹ ਜ਼ਰੂਰੀ ਹੈ ਕਿ ਜਿਹੜਾ ਸਟਾਫ ਹੈ ਬਹੁਤ ਵੈਲ ਟ੍ਰੇਨਡ ਹੋਣਾ ਚਾਹੀਦਾ ਮੇਰੀ ਆਪਣੀ ਰਾਏ ਆ ਕੰਸਿਡਰਡ ਪੀਨੀਅਨ ਹੈ ਕਿ ਜਿਹੜੇ ਐਮਰਜੈਂਸੀ ਚ ਬੱਚੇ ਪੋਸਟਡ ਹੈ ਉੱਥੇ ਸਟੂਡੈਂਟ ਨਰਸਸ ਜਾਂ ਜਿਹੜੇ ਡਾਕਟਰ ਟ੍ਰੇਨਿੰਗ ਹੈਗਾ ਜਿਹੜੇ ਜਨਰਲ ਯੂਨੀਵਰਸਿਟੀ ਇੰਟਰਨਸ਼ਿਪ ਕਹਿੰਦੇ ਆ ਜਿਹੜੇ ਨਰਸਸ ਆ ਔਰ ਇੰਟਰਨਸ਼ਿਪ ਆ ਉੱਥੇ ਉਹਨਾਂ ਨੂੰ ਡਿਊਟੀ ਵੀ ਕਰਨੀ ਚਾਹੀਦੀ ਆ ਜਦੋਂ ਐਮਬੂਲੈਂਸ ਨੂੰ ਕੋਈ ਡਿਸਟ्रेस ਕਾਲ ਆਂਦੀ ਆ ਸੋ ਬਾਈ ਰੋਟੇਸ਼ਨ ਉਹਨਾਂ ਨੂੰ ਉਹ ਵਾਲਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਕਲੱਸ ਇਹਦੇ ਵੀ ਜਿਹੜੀ ਜਨਰਲ ਪਬਲਿਕ ਆ ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰ ਜਦੋਂ ਐਂਬੂਲੈਂਸ ਆਦੀਆ ਉਦੋਂ ਸਾਰੀਆਂ ਗੱਡੀਆਂ ਤੁਸੀਂ ਦੇਖਦੇ ਹੋ ਕਿ ਫੋਰਨ ਕੰਟਰੀਜ਼ ਦੇਖਦੇ ਹੋਗੇ ਕਿ ਸਾਰੇ ਟ੍ਰੈਫਿਕ ਸਾਈਡ ਤੇ ਮੂਵ ਕਰ ਜਾਂਦੀ ਹੈ ਤਾਂ ਕਿ ਐਂਬੂਲੈਂਸ ਚੱਲੀ ਜਾਵੇ ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਲਾਈਫ ਹੈਗੀ ਆ ਉਹ ਅਟ ਰਿਸਕ ਹੁੰਦੀ ਆ ਤੇ ਉਹਦੇ ਵਿੱਚ ਇਵਨ 1 ਮਿੰਟ ਕੈਨ ਮੇਕ ਅ ਡਿਫਰੈਂਸ ਤੇ ਇਸ ਕਰਕੇ ਜਿਹੜਾ ਇਹ ਜਨਰਲ ਪਬਲਿਕ ਨੂੰ ਵੀ ਚਾਹੀਦਾ ਕਿ ਐਂਬੂਲੈਂਸ ਨੂੰ ਜਗ੍ਹਾ ਦੇਣ ਔਰ ਜਿਹੜਾ ਸਟਾਫ ਹੈਗਾ ਉਹ ਹਾਈਲੀ ਮੋਟੀਵੇਟਿਡ ਔਰ ਹਾਈਲੀ ਟ੍ਰੇਨਡ ਔਰ ਵੈਲ ਟ੍ਰੇਨਡ ਹੋਣਾ ਚਾਹੀਦਾ ਇੱਕ ਪਾਲੀਟਿਕਲ ਸਵਾਲ ਲਗਾ ਕਿ ਲਖਜੋ ਸਿੰਘ ਸੁਰਜੀ ਪ੍ਰਗਟ ਸਿੰਘ ਨੇ ਕਿਹਾ ਕਿ ਅੱਜ 5 ਵਜੇ ਤੋਂ ਦਾਵਾ ਕੀਤਾ ਲੋਕ ਸਭਾ ਚੋਣਾਂ ਜੇ ਹਨ ਉਹ ਰਹਿੰਦੇ ਨੇ ਦੇਖੋ ਉਹ ਇੱਕ ਡਿਫਰੈਂਟ ਪਾਰਟੀ ਹੈ ਉਹਨਾਂ ਦੀ ਜਿਹੜੀ رائے ਆ ਉਹਦਾ ਜਿਹੜਾ ਮਤਲਬ ਉਹਦਾ ਜਵਾਬ ਉਹਨਾਂ ਨੂੰ ਦੇਣਾ ਬਣਦਾ ਹੈਗਾ ਬਿਲਕੁਲ ਜਿਹੜੀ ਹਰ ਇੱਕ ਪਾਰਟੀ ਦੀ ਆਪਣੀ ਪ੍ਰਾਇਓਰਟੀ ਹੈ ਜੀ ਜਿਹੜੀਆਂ ਇਸ ਵਾਲੇ ਦੀਆਂ ਜਿਹੜੀਆਂ ਨੈਸ਼ਨਲ ਇਲੈਕਸ਼ਨ ਹੈ ਇਹ ਕੋਈ ਆਰਡਰਲੀ ਇਲੈਕਸ਼ਨ ਨਹੀਂ ਹੈ ਜੀ ਇਹ ਸੰਵਿਧਾਨ ਨੂੰ ਬਚਾਉਣ ਵਾਲੀਆਂ ਇਹ ਲੋਕ ਰਾਜ ਨੂੰ ਬਚਾਉਣ ਵਾਲੀਆਂ ਇਲੈਕਸ਼ਨਾਂ ਆ ਸੋ ਜਿਹੜਾ ਬੰਦਾ ਵੀ ਕੰਟ੍ਰਿਬਿਊਟ ਕਰ ਸਕਦਾ ਜਿਹੜਾ ਜਿਹਨੂੰ ਲੱਗਦਾ ਕਿ ਕਰਨਾ ਚਾਹੀਦਾ ਕਰਨਾ ਚਾਹੀਦਾ ਬਿਲਕੁਲ ਕਰਨਾ ਚਾਹੀਦਾ